ਪਟਵਾਰੀ ਆ ਤੇ ਬਾਈ ਨੇਮ ਜੀ ਦੀ ਅੱਗੇ ਉਹ ਕਹਿੰਦੇ ਡਿਊਟੀ ਲਾਉਂਦਾ ਸਿਕੁੰਦਰ ਸਿੰਘ ਸ਼ਰੇ ਆਮ ਆਮ ਲੋਕਾਂ ਨੂੰ ਸਧਾਰਨ ਲੋਕਾਂ ਨੂੰ ਇਹ ਵਿਚੇਰਾ ਆਪਾ ਉਹ ਆਪਦੀ ਮਿਹਨਤ ਕਰਕੇ ਰੋਟੀ ਖਾਣ ਵਾਲਾ ਬੰਦਾ ਆਪ ਜੀ ਵਾਈ ਜੋਤੀ ਨਾਲ ਕੰਮ ਚਲਾਉਣ ਵਾਲਾ ਬੰਦਾ ਜੀ ਉਹਦਾ ਹਲ ਹੱਥ ਵੇਖ ਲਓ ਤੁਹਾਡੇ ਸਾਹਮਣੇ ਕੀ ਬਣੇਗਾ ਐਡਾ ਭਾਫਕ ਹੋ ਕੇ ਗੱਲ ਰੱਖ ਰਿਹਾ ਪਰ ਇਮਾਨਦਾਰ ਜਾਂ ਜ਼ੀਰੋ ਕ腐ਸ਼ਨ ਦਾ ਪਰਦਾ ਫਾਸ਼ ਲੋਕ ਕਰ ਦੇ ਸੋ ਇਹ ਬੜੀ ਅਫਸੋਸ ਦੀ ਗੱਲ ਹੈ ਔਰ ਮੈਂ ਆਪਸ ਕਰਦਾ ਉਮੀਦ ਕਰਦਾ ਕਿ ਡੀਸੀ ਸਾਹਿਬ ਸੂ ਮੋਟੋ ਐਕਸ਼ਨ ਇਹ ਜਿਹੜਾ ਪਟਵਾਰੀ ਆ ਸੁਨੀਲ ਕੁਮਾਰ ਜੀ ਸੁਨੀਲ ਕੁਮਾਰ ਸਰਕਲ ਮੀਤਪੁਰਾ ਤੇ ਪਿੰਡ ਵਿਡਾਲੀ ਦਾ ਸੰਝਾ ਮੀਤਪੁਰਾ ਤੇ ਵਿਡਾਲੀ ਪਿੰਡ ਦਾ ਉਹਦੀ ਐਕਸ਼ਨ ਲਾਊਗਾ ਉਹਨੂੰ ਸਸਪੈਂਡ ਕਰੂਗਾ ਤੇ ਐਕਸ਼ਨ ਲਾਊਗਾ ਤੂੰ ਲਿਖਤੀ ਸ਼ਿਕਾਇਤ ਲੈ ਕੇ ਮੈਂ ਸਾਰਿਆਂ ਨੂੰ ਕਰ ਸਕਿਆ ਸਾਬ ਮੇਰਾ ਵੀ ਹੁਣ ਮੇਰੇ ਕੋਲ ਆ ਠੀਕ ਹੈ ਮੈਂ ਦੌੜਾ ਲਵਾਉਂਗਾ ਇਹ ਜੀ ਜੀ ਸਾਹਿਬ ਅਗੋਂ ਵੀਰ ਸਿੰਘ ਜੀ ਨੇ ਇੱਕ ਮੰਗ ਕੀਤੀ ਹੈ ਕੈਂਡੀਡੇਟ ਦੇ ਡਾਕਟੈਸਟ ਕੀਤੇ ਜਾਣ ਵੀਰ ਸਿੰਘ ਜੀ ਨੇ ਇੱਕ ਮੰਗ ਕੀਤੀ ਹੈ ਇਲੈਕਸ਼ਨ ਕਮਿਸ਼ਨ ਨੂੰ ਰਿਟਰਨ ਪਾਈ ਹੈ ਉਹਨੇ ਕਿ ਸਾਰੇ ਕੈਂਡੀਡੇਟ ਦੇ ਡਾਕਟੈਸਟ ਕੀਤੇ ਜਾਣ ਚਲੋ ਚੰਗੀ ਗੱਲ ਹੈ ਜੀ ਮੈਨੂੰ ਲੱਗਦਾ ਜੇ ਰਾਹੁਲ ਗਾਂਧੀ ਦਾ ਹੋ ਗਿਆ ਜਾਂ ਇਹਨਾਂ ਦੇ ਪ੍ਰਧਾਨ ਸਾਹਿਬ ਦਾ ਹੋ ਗਿਆ ਜੇ ਜਹ ਭਗਵੰਤ ਮਾਨ ਦਾ ਹੋ ਗਿਆ ਤੇ ਫੇਲ ਤਾਂ ਸਾਰੇ ਪਾਰਟੀ ਦੇ ਪ੍ਰਧਾਨ ਤੇ ਚੀਫ ਮਿਨਿਸਟਰ ਹੋ ਜਾਣੇ ਇਸ ਲਈ ਦੇਖੋ ਲੋਕ ਟੈਸਟ ਕਰਨਾ ਨਹੀਂ ਕਰਨਾ ਇਲੈਕਸ਼ਨ ਕਮਿਸ਼ਨ ਕੋਲ ਮੰਨtir ਨਹੀਂ ਹੈ ਇਲੈਕਸ਼ਨ ਕਮਿਸ਼ਨ ਕਰ ਲਵੇ ਜੋ ਕਰਨਾ ਮਗਰ ਅਸਲੀਅਤ ਦੇ ਹਧਾਰ ਕੀ ਹੈ ਅਸਲੀ ਮੁੱਦੇ ਕੀ ਹੈ ਦੇਖੋ ਕਾਂਗਰਸ ਅੱਜ ਭਾਈਵਾਲ ਪਾਰਟੀ ਆਮ ਆਦਮੀ ਪਾਰਟੀ ਦੀ ਔਰ ਜੋ ਨਸ਼ਿਆਂ ਦਾ ਬੋਲਬਾਲਾ ਜੋ ਕ腐ਸ਼ਨ ਦਾ ਬੋਲਬਾਲਾ ਜੋ ਲਾਅ ਐਂਡ ਆਰਡਰ ਦੇ ਬੁਰੇ ਹਾਲਾਤ ਨੇ ਜੋ ਲੋਕਾਂ ਤੇ ਅੱਜ ਪੰਜਾਬ ਤੇ 4.5 ਲੱਖ ਕਰੋੜ ਦਾ ਕਰਜ਼ਾ 1000 ਬੀਬੀਆਂ ਦਾ ਨਹੀਂ ਦਿੱਤਾ 52 ਹਜ਼ਾਰ ਸ਼ਗਨ ਸਕੀਮ ਨਹੀਂ ਦਿੱਤੀ 2500 ਪੈਨਸ਼ਨ ਨਹੀਂ ਦਿੱਤਾ ਬੇਰੋਜ਼ਗਾਰਾਂ ਨੂੰ ਰੋਜ਼ਗਾਰ ਨਹੀਂ ਦਿੱਤਾ ਮਨਾਜਮ ਦੇ ਟੀਏ ਡੀਏ ਨਹੀਂ ਕੀਤੇ ਕੱਚੇ ਪੱਕੇ ਨਹੀਂ ਕੀਤੇ ਕਿਸਾਨਾਂ ਨੂੰ ਐਮਐਸਪੀ ਨਹੀਂ ਦਿੱਤਾ ਕਿਸਾਨਾਂ ਨੂੰ ਆਪਣਾ ਜਿਹੜਾ ਖਰਾਬੇ ਦੇ 20000 ਨਹੀਂ ਦਿੱਤੇ ਔਰ ਵੱਡੀ ਗੱਲ ਆ ਪਟਵਾਰੀਆਂ ਨੂੰ ਸਸਪੈਂਡ ਕਰਤਾ ਜਿਹੜੀ ਅਸਲੀਅਤ ਰੱਖ ਰਹੀ ਹੈ ਸਾਹਮਣੇ ਕਿ ਨਹਿਰਾਂ ਚ ਪਾਣੀ ਨਹੀਂ ਆ ਉਹਨਾਂ ਨੂੰ ਸੱਚ ਦੱਸਣ ਤੇ ਕਿ ਉਹ ਸੱਚ ਬੋਲ ਰਹੇ ਉਹਨਾਂ ਤੇ ਐਕਸ਼ਨ ਲੈ ਲੈ ਕਿਉਂਕਿ ਉਹ ਕਹਿੰਦੇ ਕਿ ਨਹੀਂ ਝੂਠ ਲਿਖੋ ਇਹ ਲਿਖੋ ਕਿ 100% ਪਾਣੀ ਆ 100% ਟੀਲਾਂ ਤੱਕ ਪਹੁੰਚ ਰਿਹਾ ਜੇ ਇਹ ਰਿਪੋਰਟ ਬਣ ਜੂਗੀ ਇਹ ਤੁਸੀਂ ਸਮਝੋ ਆਮ ਆਦਮੀ ਪਾਰਟੀ ਕਿੱਡਾ ਵੱਡਾ ਪੰਜਾਬ ਦਾ ਨੁਕਸਾਨ ਕਰੂਗੀ ਕੱਲ ਰਿਕਾਰਡ ਦਾ ਹਿੱਸਾ ਬਣ ਜਾਣਾ ਕਿ ਪੰਜਾਬ ਦੇ ਟੇਲਾਂ ਤੱਕ ਪਾਣੀ ਪਹੁੰਚਿਆ ਮਤਲਬ ਪੰਜਾਬ ਕੇ ਪਾਣੀ ਬਾਤੂ ਹੈ ਹਰਿਆਣੇ ਨੂੰ ਦੇ ਦਿਓ ਭਾਵੇਂ ਰਾਜਸਥਾਨ ਨੂੰ ਦੇ ਗੋੜ ਅੱਜ ਵੱਡੀ ਗੱਲ ਅੱਜ ਮੇਰੇ ਕੋਲੋਂ ਖਬਰ ਆਈ ਹੈ ਕਿ ਕਿੱ체 ਇਹਨਾਂ ਨੇ 360 ਕਰੋੜ ਰੁਪਏ ਨਹਿਰੀ ਪਾਣੀ ਦਾ ਮਾਮਲਾ ਇੱਕ ਨਵਾਂ ਜਜ਼ੀਆ ਟੈਕਸ ਲਾਤਾ ਜਿਹੜਾ ਬਾਦਲ ਸਾਹਿਬ ਨੇ ਬਿਲਕੁਲ ਮਾਫ ਕਰਤਾ ਸੀ ਸੋ ਇਸ ਤਰੀਕੇ ਦੇ ਜੋ ਤੱਕੇ ਸਾਈ ਕਿਸਾਨਾਂ ਨਾਲ ਔਰ ਖੇਤ ਮਜ਼ਦੂਰਾਂ ਨਾਲ ਹੋ ਰਹੀ ਹੈ ਉਹ ਸਾਰੀ ਚਿੰਤਾ ਦਾ ਵਿਸ਼ਾ ਲੋਕ ਇਹਦਾ ਸਬਕ ਮੌਜੂਦਾ ਝਾੜੂ ਸਰਕਾਰ ਨੂੰ ਤੇ ਕੇਂਦਰ ਦੀ ਭਾਜਪਾ ਦੀ ਸਰਕਾਰ ਨੂੰ ਸਿਖਾਉਣ ਕੇਜਰੀਵਾਲ ਸਾਹਿਬ ਪਹੁੰਚ ਰਹੇ ਜੀ ਕਿ ਮੈਂ 2.5 ਲੱਖ ਲੀਟਰ ਦਿੱਤਾਗਾ ਅਮਰitsar ਤੋਂ ਜਿਸ ਤਰੀਕੇ ਨਾਲ ਪ੍ਰਦਰਸ਼ਨ ਕਰ ਰਹੇ ਤੇ ਦੇਖੋ ਕਿ ਇਹ ਇਹ ਆਪਣਾ ਉਹਨੇ ਤਮਾਤਰ ਇਹ ਡੱਬੇ ਚੋਂ ਕਦੋਂ ਵੜ ਗਿਆ ਉਹਦੇ ਚ ਮਸ਼ੀਨ ਜੀ ਚ ਮੈਨੂੰ ਲੱਗਦਾ ਇਹਦੀ ਜਮਾਲਤ ਜੱਪ ਤੋਂ ਨਹੀਂ ਹੈ 2.5 ਲੱਖ ਵੋਟਾਂ ਨਾਲ ਤੇ ਤੁਸੀਂ ਕਰਿਓ ਨਹੀਂ ਜਿਤਨਾ ਇਹਨੂੰ ਇਹ ਜਾ ਦਿੱਲੀ ਭੇਜਦਾ ਇਹਦੇ ਚਾਰ ਰਾਜੋਂ ਤਿੰਨ ਮੈਂਕਵੇ ਤੇ ਭਗਵੰਤ ਨੇ ਖੋਲੇ ਸੀ ਅੱਜ ਅਜਨਾਲੇ ਦਾ ਜਾ ਇਹਦੇ ਆਪ ਦੇ ਨਗਰ ਦਾ ਹਾਲ ਵੇਖ ਲਓ ਕੀ ਆ ਇਹ ਤਾਂ ਉਹ ਜਾ ਕੰਮ ਹੈ ਕਿ ਜਿੰਮੇ ਪੂਤਨ ਨੂੰ ਸੱਦ ਲੋ ਰਸ਼ੀਆ ਤੋਂ ਉਹਦੀ ਗੱਲ ਨਹੀਂ ਸਮਝ ਆਉਂਦੀ ਇਹ ਜਿਹੇ ਨੂੰ ਪਾਰਲੀਮੈਂਟ ਕੇ ਭੇਜ ਭੇਜ ਕੇ ਤੇ ਉੱਥੇ ਸਮਝਾਉ ਕੋਣ ਕੀ ਇਹ ਬੋਲਦਾ ਕੀ ਆ ਇੱਚ ਨਹੀਂ ਮੇਰੇ ਵੀਰੋ ਉਹ ਕੀ ਕਹਿ ਰਿਹਾ ਨਹੀਂ ਕਹਿ ਰਿਹਾ ਬਕਲਾਹਟ ਕੇ ਫਰਸਟ੍ਰੇਸ਼ਨ ਕੇ ਉਹ ਤਾਂ ਐਵੇਂ ਹੀ ਕਹਿ ਸਕਦਾ ਮੈਂ 20 ਲੱਖ ਨਾਲ ਜਿੱਤ ਰਿਹਾ ਤੇ ਵੋਟਰ ਤਾਂ 20 ਲੱਖ ਕੇ ਤੇ ਮੈਨੂੰ ਲੱਗਦਾ 17 ਲੱਖ ਵੋਟਰ ਆ ਜਾਂ 19 ਲੱਖ ਵੋਟਰ ਐਨ ਨੂੰ ਕੀ ਆ ਤੁਸੀਂ ਜੋ ਮਰਜ਼ੀ ਬੋਲੀ ਜੀ ਵਾਸਤੇ ਭਗਵੰਤ ਮਾਨ ਅੱਜ ਖੇਮ ਕਰਨ ਵਿਚਾਰ ਕਰ ਰਹੇ ਕੱਲ ਮਸਰ ਆ ਰਹੇ ਚੰਗੀ ਗੱਲ ਹੈ ਜੀ ਪ੍ਰਚਾਰ ਕਰਨਾ ਚਾਹੀਦਾ ਇੱਕ ਤਰੀਕ ਤੱਕ ਦੀ ਆਜ਼ਾਦੀ ਆ ਲੋਕਾਂ ਨੂੰ ਆ ਕੇ ਦੱਸਣ ਕਿ 378 ਕਰੋੜ ਕਿਵੇਂ ਖਾਦਾ ਇੱਕ ਸ਼ਰਾਬ ਘੁਟਾਲੇ ਤੇ ਅੰਦਰ ਹੈ ਦੂਜਾ ਸ਼ਰਾਬ ਪੀ ਕੇ ਪਿਆ ਰਹਿੰਦਾ ਭਗਵੰਤ ਮਾਨ ਇਸ ਸ਼ਰਾਬ ਨਾਲ ਜਿਹੜਾ ਇਹਨਾਂ ਦਾ ਇੰਨਾ ਪਿਆਰ ਹੈ ਭਗਵੰਤਦਾ ਤੇ ਕੇਜਰੀਵਾਲ ਦਾ ਇੱਕ ਉਹਦੇ ਚ ਘਟਾਲਾ ਵੀ ਕਰਦਾ ਇੱਕ ਉਹਦੇ ਚ ਨਸ਼ਾ ਕਰਦਾ ਇਹ ਦਰਸ਼ਕ ਲੋਕਾਂ ਨੂੰ ਕਿ ਕੱਟੇਰੇ ਇਮਾਨਦਾਰ ਕਿਵੇਂ ਖਾ ਕੇ ਪੈਸੇ ਸਾਰੀ ਕੈਬਨਟ ਤੋਂ ਦੀ ਅੰਦਰ ਹੋ ਗਈ ਅੱਜ ਸੰਜੀਤ ਸਿੰਘ ਆថੋੜਾ ਮਨੀਸ਼ ਸੋਦੀਆ ਜੈਨ ਆਹ ਅਰਵਿੰਦ ਕੇਜਰੀਵਾਲ ਹਲੇ ਤਾਂ ਇੰਟ੍ਰਿੰਮ ਜਮਾਨਤ ਕੋ ਲਈ ਔਰ ਅੱਜ ਜੋ ਕਰਪਸ਼ਨ ਦੇ ਹਾਲਾਤ ਨੇ ਪੰਜਾਬ ਚ ਕੱਟੇਰੇ ਇਮਾਨਦਾਰਾਂ ਦੇ ਜੇ ਕੱਟੇਰੇ ਇਮਾਨਦਾਰ ਸਨ ਤੇ ਵਿਜੇ ਸਿੰਘ ਲਾ ਦਾ ਮੁੱਖ ਕਵਾਤ ਆ ਭਗਵੰਤ ਕਿ ਉਹਦੀ ਗਵਾਈ ਨਹੀਂ ਦਿੱਤੀ ਉਹਨੂੰ ਸਟਾਰ ਪ੍ਰਚਾਰਕ ਲਾਤਾ ਮਿਤ ਰਤਨ ਨੂੰ ਤੇ ਵਿਜੇ ਸਿੰਘ ਨੇ ਲੋਕਾਂ ਨੂੰ ਜਵਾਬ ਦੇਣੇ ਪੈਣੇ ਆ ਔਰ ਜਿਸ ਤਰੀਕੇ ਨਾਲ ਆ ਲਾਜੀਤ ਭੁੱਲਰ ਨੇ ਰਾਮਗੜੀ ਆ ਭਾਈਚਾਰਾ ਤੇ ਸੁਨਿਆਰੇ ਭਾਈਚਾਰੇ ਨੂੰ ਬੇਇੱਜ਼ਤ ਕੀਤਾ ਮੈਂ ਸਮਝਦਾ ਕਿ ਇਹ ਵੋਟ ਦੇ ਹੱਕਦਾਰ ਹੀ ਨਹੀਂ ਔਰ ਮੈਂ ਧਰਵਾਦੀ ਆ ਮੈਂ ਸਮਝਦਾ ਕਿਸੇ ਦੀ ਜਮੀਰ ਜਾਗੀ ਜਿਨ੍ਹਾਂ ਨੇ ਕਿਹਾ ਕਿ ਅਸੀਂ ਇਹਨਾਂ ਦਾ ਬਾਈਕਾਟ ਕਰਾਂਗੇ ਜੋ ਇਹਨਾਂ ਦੀ ਹਰਕਤਾਂ ਨੇ ਇਹ ਇੱਕ ਵੱਡਾ ਬੜੀ ਸੀਰੀਅਸ ਨੇ ਬਦਲਾਵ ਦੇ ਨਾਂ ਤੇ ਅੱਜ ਪੰਜਾਬ ਦੇ ਨਾਲ ਜੋ ਵਿਚਕਰਾ ਹੋ ਰਿਹਾ ਇਹ ਬੜਾ ਚਿੰਤਾ ਦਾ ਵਿਸ਼ਾ ਹੈ ਇਸ ਦੇਸ਼ 'ਚ ਦੋ ਸਰਕਾਰਾਂ ਨੇ ਸੂਬੇ ਦੀ ਤੇ ਦੇਸ਼ ਦੀ ਸੂਬੇ ਦੀ ਸਰਕਾਰ ਨੂੰ ਗਲਤ ਚੁਣ ਕੇ ਲੋਕ ਪਛਤਾਉਣਦੇ ਆ ਅੱਜ ਜੇ ਦੇਸ਼ ਦੀ ਸਰਕਾਰ ਵੀ ਗਲਤ ਚੁਣੀ ਗਈ ਗਲਤ ਨੁਮਾਇੰਦਾ ਚਲੇ ਗਿਆ ਤੇ ਹਾਲ ਫਿਰ ਪੰਜਾਬ ਦਾ ਤੇ ਬਹੁਤ ਹੋਰ ਮਾੜਾ ਹੋਊਗਾ ਇਸ ਲਈ ਸਹੀ ਨੁਮਾਇੰਦੇ ਨੂੰ ਚੁਣੋ ਅਨਿਲ ਜੋਸ਼ੀ ਜੀ ਜਿਹੜੇ ਵਿਕਾਸ ਪੁਰਸ਼ ਨੇ ਔਰ ਜਿਨ੍ਹਾਂ ਨੇ ਖੇਤੀ ਕਾਨੂੰਨਾ ਦੇ ਖਿਲਾਫ ਪਹਿਲਾ ਬਾਦ ਲੀਡਰ ਹੈ ਜਿਨੇ ਇਸ ਕਾਨੂੰਨ ਦੇ ਖਿਲਾਫ ਅਸਤੀਫਾ ਦਿੱਤਾ ਭਾਜਪਾ ਤੋਂ ਔਰ ਹਿੰਦੂ ਸਿੱਖ ਇਕ ਦਾ ਵੱਡਾ ਪ੍ਰਤੀਕ ਠੀਕ ਹੈ ਇੱਕ ਮਿੰਟ ਇੱਕ ਕਰਦੇ